ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਜੋ ਸਾਡੇ ਸਾਹਮਣੇ ਤੁਸੀਂ ਦੇਖ ਰਹੇ ਆ ਨਾ, ਇਹ ਮਾਤਾ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਕੱਥੂ ਨੰਗਲ ਦੇ ਲਾਗੇ ਰੂਪੋ ਵਾਲੀ ਝਗਾਵਾ।
ਕੱਥੂ ਨੰਗਲ ਦੇ। ਇਹ ਮਾਤਾ ਰਹਿਣ ਵਾਲੇ ਆ ਔਰ ਮੇਰੇ ਕੋਲੇ ਪਿਛਲੇ 4-5 ਸਾਲਾਂ ਤੋਂ ਆ ਰਹੇ ਆ। ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਚ ਜਾਂ ਕਿੰਨੀ ਕੁ ਬਹੁਤ ਸੇਵਾ ਇਹ ਮਾਤਾ ਦੀ ਹੋ ਚੁੱਕੀ ਆ। ਮਾਤਾ ਦੇ ਇੱਕ ਪੁੱਤ ਦੀ ਡੈਥ ਹੋ ਚੁੱਕੀ ਆ। ਮੈਂ ਨਾ ਕੋਈ ਡੋਨਰ ਦੇ ਮਾਤਾ ਦਾ ਨੰਬਰ ਲੈ ਕੇ ਘਰੇ ਵੀ ਜਾਣਾ ਚਾਹੂਗਾ, ਤੁਸੀਂ ਆਪ ਪਤਾ ਕਰ ਲਿਓ ਕਿ ਕਿੰਨਾ ਕੁ ਲੋੜਵੰਦ ਇਹ ਮਾਤਾ ਪਰਿਵਾਰ। ਮੈਂ ਪਿਛਲੇ, ਮੈਨੂੰ ਲੱਗਦਾ ਪਿਛਲੇ ਹਫਤੇ 10 ਦਿਨ ਦੀ ਗੱਲ ਹੋਣੀ ਆ, ਮੈਂ ਅੰਮ੍ਰਿਤਸਰ ਆਇਆ ਨਹੀਂ ਸੀਗਾ 2-3 ਦਿਨ। ਔਰ ਇਹ ਮਾਤਾ ਇੱਥੇ ਸਾਡੇ ਕੋਲੇ ਜਦੋਂ ਆਈ, ਮੈਂ ਹੈ ਨਹੀਂ ਸੀਗੀ। ਇਹ ਇੱਥੇ ਇੱਕ ਲੁਧਿਆਣੇ ਦੀ ਮਸ਼ਹੂਰ NGO ਬਾਈਆਂ ਦੀ ਟੀਮ ਇੱਥੇ ਹੈਗੀ ਆ। ਔਰ ਇਹ ਭੈਣ ਉਹ ਮਾਤਾ ਉਹਨਾਂ ਕੋਲ ਚਲੀ ਗਈ। ਜਦੋਂ ਮਾਤਾ ਗਈ, ਤੂੰ ਕੀ ਹੋਇਆ ਤੇਰੇ ਨਾਲ?
ਬੇਟਾ, ਮੈਂ ਉਹਨਾਂ ਨੂੰ ਕਿਹਾ ਕਿ ਬੇਟਾ, ਮੇਰੀ ਪੋਤਰੀ ਬਹੁਤ ਬਿਮਾਰ ਆ, ਉਹਦਾ ਮੈਂ ਇਲਾਜ ਕਰਾਉਣਾ ਵਾ ਤੇ ਮੈਨੂੰ ਥੋੜੀ ਬਹੁਤੀ ਸੇਵਾ ਕਰਵਾ ਦਿਓ। ਮੈਨੂੰ ਕਹਿੰਦਾ, ਮਾਤਾ, ਤੂੰ ਤਾਂ ਗੁਰਿੰਦਰ ਦਾ ਮਰੀਜ਼ ਆ, ਉਧਰ ਜਾ, ਉਧਰੋਂ ਸੇਵਾ ਹੋਏਗੀ, ਤੂੰ ਕਿੰਨੇ ਚਿਰ ਦੀ ਉਧਰ ਹੀ ਆਉਂਦੀ, ਅਸੀਂ ਤੈਨੂੰ ਉਧਰ ਹੀ ਦੇਖ ਰਹੇ ਆ। ਤੇ ਮੈਂ ਬੇਟਾ ਕਿਹਾ, ਮੈਂ ਹੱਥ ਪੱਲਾ ਵੀ ਜੋੜਿਆ ਕਿ ਕਰਾਓ। ਇਹਨਾਂ ਨਹੀਂ ਕਰਾਈ।
ਹੂੰ
ਮੈਂ ਪਿੱਛੇ ਹੋ ਕੇ, ਕਹਿੰਦੇ ਪਿੱਛੇ ਹੋ ਕੇ ਬੈਠ ਜਾ। ਚਲੋ ਮੈਂ ਬੈਠੀ ਰਹੀ।
ਹੂੰ
ਜਦੋਂ ਸੇਵਾ ਵੰਡਣ ਲੱਗਾ ਮਰੀਜ਼, ਉਹ ਸੇਵਾਦਾਰ, ਤੇ ਬੇਟਾ ਉਦੋਂ ਫਿਰ ਮੈਂ ਉਹ ਜਾਣਦੀ ਸੀ ਸੇਵਾਦਾਰ ਨੂੰ, ਇੱਧਰ ਵੀ ਪਹਿਲਾਂ ਆਉਂਦੇ ਹੁੰਦੇ ਸੀਗੇ ਸੇਵਾਦਾਰ, ਉਹ ਕੋਈ ਭੈਣ ਸੀਗੀ ਮਨਜੀਤ, ਉਹਨਾਂ ਦੀ ਸੇਵਾ ਹੁੰਦੀ ਸੀ।
ਹੂੰ ਹੂੰ ਚਲੋ ਉਹ ਤਾਂ ਕੋਈ ਨੰਬਰ ਨਹੀਂ ਡੋਨਰ ਦਾ।
ਹਾਂਜੀ, ਤੇ ਉਦੋਂ ਵੀ ਮੇਰੀ ਉਹ ਸੇਵਾ ਕਰਾਉਂਦੇ ਸੀ ਤੇ ਚਲੋ ਉਹਨੂੰ ਵੇਖ ਕੇ ਮੈਂ ਬੈਠ ਗਈ ਕਿ ਚਲੋ ਇਹ ਮੇਰੀ ਸੇਵਾ ਕਰਵਾ ਦੇਣਗੇ। ਤੇ ਫਿਰ ਇਹਨੇ ਮੈਨੂੰ ਆਵਾਜ਼ ਮਾਰ ਕੇ ਕਿਹਾ, ਮਾਤਾ, ਡੋਨਰ ਦੇ ਸਾਹਮਣੇ ਰੋਲਾ ਨਾ ਪਾ ਘੜੀ ਘੜੀ, ਤੇ ਸਾਡਾ ਡੋਨਰ ਖਰਾਬ ਹੁੰਦਾ ਵਾ। ਚਲੋ ਬੇਟਾ, ਮੈਂ ਫੇਰ ਬੈਠ ਗਈ। ਮੈਂ ਫੇਰ ਜਦੋਂ ਸੇਵਾ ਵੰਡਣ ਲੱਗਾ ਫੇਰ ਗਈ।
ਹੂੰ
ਕਹਿੰਦਾ, ਮਾਤਾ, ਤੈਨੂੰ ਕਿਹਾ ਵਾ ਨਾ, ਮੇਰੇ ਲਾਗੇ ਜਾਣ ਕੇ ਹੌਲੀ ਜੀ ਕਹਿੰਦਾ, ਮਾਤਾ, ਤੈਨੂੰ ਕਿਹਾ ਨਾ, ਜਾ ਦਫਾ ਹੋ ਜਾ ਇੱਥੋਂ, ਨਾ ਘੜੀ ਘੜੀ ਸਾਡੇ ਨਾਲ ਸਿਰ ਖਪਾ, ਫੇਰ ਕਿਤੇ ਆ ਜੀ।
ਹੂੰ ਹੂੰ
ਚਲੋ ਬੇਟਾ, ਮੈਂ ਫੇਰ ਇੱਥੇ ਆਈ ਤੇ ਇੱਥੇ ਇਹ ਵੀਰ ਖਲੋਤਾ ਸੀਗਾ, ਇਹਨੂੰ ਮੈਂ ਪੁੱਛਿਆ ਤੇ ਕਹਿੰਦਾ ਮਾਤਾ,
ਹੂੰ ਨਹੀਂ, ਤੁਹਾਨੂੰ ਇਸ ਕਰਕੇ ਮਦਦ ਕੀਤੀ ਕਿ ਤੁਸੀਂ ਗੁਰਿੰਦਰ ਦੇ ਮਰੀਜ਼ ਆ।
ਹਾਂ, ਇਹਨਾਂ ਨੇ ਇਸ ਕਰਕੇ ਮੈਂ।
ਅਸੀਂ ਵੀਡੀਓ ਦੇ ਵਿੱਚ ਬਈ ਬਹੁਤ ਬਣਦੇ ਆ ਇੱਥੇ, ਅੱਜ ਕੱਲ ਸਮਾਜ ਸੇਵੀ ਵੀਡੀਓ ਪਾਉਂਦੇ ਆ ਕਿ ਹਾਂਜੀ ਬਾਈ ਜੀ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ। ਜਦੋਂ ਕੋਈ ਕਹਿੰਦਾ ਨਾ ਕਿ ਤੁਸੀਂ ਬਿਹਾਰੀਆਂ ਦੀ ਮਦਦ ਕਰਦੇ ਆ, ਪੰਜਾਬੀਆਂ ਦੀ ਕਿਉਂ ਨਹੀਂ ਕਰਦੇ, ਤਾਂ ਆਪਾਂ ਵੀਡੀਓ ਦੇ ਵਿੱਚ ਬਹੁਤ ਕਹਿੰਦੇ ਆ ਕਿ ਹਾਂ ਬਈ, ਅਸੀਂ ਤਾਂ ਭਾਈ ਕਨ੍ਹਈਆ ਦੇ ਵਾਰਸ ਆ, ਸਾਡੇ ਵੱਲੋਂ ਤਾਂ ਭਾਵੇਂ ਦੁਸ਼ਮਣ ਵੀ ਆ ਜੇ, ਅਸੀਂ ਤਾਂ ਉਹਦੀ ਮਦਦ ਵੀ ਕਰਾਂਗੇ। ਇਹ ਮਾਤਾ ਤਾਂ ਕੋਈ ਭਈਆ ਵੀ ਨਹੀਂ ਬਾਈ, ਇਹ ਤਾਂ ਸਾਡੇ ਪੰਜਾਬ ਦੀ ਮਾਂ ਆ। ਕੀ ਗੱਲ ਆ, ਭਾਈ ਕਨ੍ਹਈਆ ਜੀ ਦਾ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ ਤਾਂ ਦੁਸ਼ਮਣਾਂ ਦੇ ਵਿੱਚ ਵੀ ਰੱਬ ਦੀਂਹਦਾ, ਉਹ ਭਾਈ ਕਨ੍ਹਈਆ ਜੀ ਨੇ ਕਿਹਾ ਸੀ। ਕੀ ਗੱਲ, ਉਹ ਗੱਲ ਇਹ ਮਾਤਾ ਤੇ ਲਾਗੂ ਨਹੀਂ ਹੁੰਦੀ? ਇਹ ਮਾਤਾ ਨੂੰ ਸਿਰਫ ਇਸ ਕਰਕੇ ਨਹੀਂ ਇਹਦੀ ਦਵਾਈ ਦਵਾਈ ਕਿ ਤੂੰ ਗੁਰਿੰਦਰ ਦਾ ਮਰੀਜ਼ ਆ, ਜਾਂਦੀ ਜਾ, ਅਸੀਂ ਤੇਥੋਂ ਕੀ ਲੈਣਾ। ਮੇਰੀ ਬੇਨਤੀ ਆ ਕਿ ਅੱਜ ਕੱਲ ਦੇ ਸਮਾਜ ਸੇਵੀਆਂ ਨੂੰ ਲੋਕੀ ਇੱਥੇ ਰੱਬ ਬਣਾ ਦਿੰਦੇ ਆ। ਮੈਂ ਨਾ ਉਹਨਾਂ ਰੱਬ ਅਸਲ ਦੇ ਵਿੱਚ ਭਗਤ ਪੂਰਨ ਸਿੰਘ ਜੀ ਇੱਕੋ ਹੀ ਸੀਗੇ, ਜਿਨ੍ਹਾਂ ਨੇ ਬਿਨਾਂ ਕਿਸੇ ਸਵਾਰਥ ਤੋਂ ਸੇਵਾ ਕੀਤੀ। ਅੱਜ ਕੱਲ ਦਾ ਕੋਈ ਵੀ ਬੰਦਾ ਵੀਡੀਓ ਪਾ ਰਿਹਾ, ਚਾਹੇ ਮੈਂ ਹੀ ਆ, ਕੋਈ ਵੀਡੀਓ ਵਿਊ ਲਈ ਪਾ ਰਿਹਾ ਹੋਊ, ਕੋਈ ਕਾਸੇ ਮਤਲਬ ਲਈ ਪਾ ਰਿਹਾ ਹੋਊਗਾ, ਇਸੇ ਕਰਕੇ ਵੀਡੀਓ ਪਾ ਰਿਹਾ। ਮੈਂ ਨਾ ਜੇ ਅੱਜ ਸੋਸ਼ਲ ਮੀਡੀਆ ਬੰਦ ਹੋ ਜੇ ਨਾ, ਅੱਧੀਆਂ NGO ਘਰ ਬਹਿ ਜਾਣਗੇ ਬਿਨਾਂ ਸੋਸ਼ਲ ਮੀਡੀਆ ਤੋਂ। ਸਾਡੀ ਬੇਨਤੀ ਆ ਕਿ ਪਹਿਲਾਂ ਲੀਡਰਾਂ ਦੇ ਵਿੱਚ ਤਾਂ ਅਸੀਂ ਲਾਗ ਡਾਟ ਬਹੁਤ ਵੇਂਹਦੇ ਹੁੰਦੇ ਸੀ, ਪਰ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਸੰਸਥਾਵਾਂ ਦੇ ਵਿੱਚ ਵੀ ਆਪਾਂ ਇਕੱਠੇ ਰਹੇ ਹੋਈਏ, ਇਕੱਠੇ ਖਾਧਾ ਪੀਤਾ ਹੋਵੇ। ਔਰ ਅੱਜ ਸਿਰਫ ਤੁਹਾਨੂੰ ਮੇਰੇ ਨਾਲ ਕੋਈ ਦਿੱਕਤ ਆ, ਉਹਦੇ ਵਿੱਚ ਆ ਜਿਹੜੀ ਮਾਂ ਤੁਹਾਡੇ ਸਾਹਮਣੇ ਦਿਸ ਰਹੀ ਹੈ, ਮਾਂ ਦਾ ਕੀ ਕਸੂਰ ਆ ਯਾਰ?
ਉਹ ਵੀਰ ਨੇ ਅੱਜ ਤੋਂ, ਮੈਂ ਅੱਜ ਕਹਿ ਲਓ ਕਿ ਇੱਕ ਕੌੜਾ ਭੱਟ ਕੁੱਟ ਭਰ ਕੇ ਬੋਲਣ ਲੱਗਾ, ਅੱਜ ਤੋਂ ਪਹਿਲਾਂ ਵੀ ਮੇਰੇ ਬਾਰੇ ਬਹੁਤ ਬੋਲਿਆ ਗਿਆ ਕਿ ਜੀ ਇੱਕ ਸਾਡੇ ਕੋਲੇ ਆ ਭੈਣ ਆਈ ਸੀਗੀ ਅੱਜ ਤੋਂ ਸਾਲ ਪਹਿਲਾਂ। ਤੁਸੀਂ ਆਪ ਜਵਾਬ ਦੇ ਦਿਓ, ਇਹ ਗੱਲ ਜਾਇਜ਼ ਆ ਜਾਂ ਨਹੀਂ ਨਜਾਇਜ਼ ਆ? ਇਹ ਭੈਣ ਮੇਰੇ ਕੋਲ ਕਿੰਨਾ ਟਾਈਮ ਆ ਭੈਣੇ ਤੁਸੀਂ ਆਏ?
ਹਾਂਜੀ, ਸਾਲ ਪਹਿਲਾਂ ਆਈ ਸੀ ਮੈਂ ਤੁਹਾਡੇ ਕੋਲ। ਜਦੋਂ ਮੇਰਾ ਬੱਚਾ ਬੜਾ ਬਿਮਾਰ ਸੀ, ਰਣਵੀਰ ਨਾਮ ਸੀ ਉਹਦਾ ਨਾਮ।
ਹੂੰ
ਤਾਂ ਜਦੋਂ ਇਹਨਾਂ ਨੇ, ਮੈਂ ਉੱਧਰ ਪਹਿਲਾਂ ਤੁਹਾਡੇ ਕੋਲ ਆਈ ਸੀ ਤਾਂ ਤੁਸੀਂ ਨਹੀਂ ਮਿਲੇ, ਤਾਂ ਅਸੀਂ ਉੱਧਰ ਚਲੇ ਗਏ।
ਹੂੰ ਨਹੀਂ, ਮੈਂ ਤੁਹਾਡੀ ਵੀਡੀਓ ਪਾਈ ਸੀ ਕਿ ਨਹੀਂ ਪਾਈ ਸੀ, ਹਨਾ?
ਤਾਂ ਅਸੀਂ ਉੱਧਰ ਚਲੇ ਗਏ ਤਾਂ ਉਹਨਾਂ ਨੇ ਨਾ ਤੁਸੀਂ ਵੀ, ਹਾਂਜੀ, ਪਾਈ ਸੀ ਤੁਸੀਂ ਵੀਡੀਓ ਮੇਰੀ।
ਇਹ ਭੈਣ ਨੇ ਮੇਰੇ ਕੋਲੇ ਆ ਗਈ, ਮੇਰੇ ਕੋਲੇ ਕੋਈ ਡੋਨਰ ਹੈ ਨਾ, ਮਰੀਜ਼ ਬਹੁਤ ਜ਼ਿਆਦਾ, ਤੇ ਮੈਂ ਭੈਣ ਨੂੰ ਕਿਹਾ ਕਿ ਭੈਣੇ ਮੈਂ ਮਾਫੀ ਚਾਹੁੰਦਾ, ਮੇਰੇ ਕੋਲੇ ਡੋਨਰ ਹੈ ਨਹੀਂ, ਕਿ ਮੈਂ ਤੇਰੀ ਵੀਡੀਓ ਪਾ ਦਿੰਨਾ, ਜੇ ਕੋਈ ਵੀ ਡੋਨਰ ਆ ਗਿਆ ਮੈਂ ਤੇਰੀ ਸੇਵਾ ਕਰਵਾ ਦੂੰਗਾ, ਤੈਨੂੰ ਦਵਾਈਆਂ। ਇਹਦੇ ਟੈਸਟ ਸ਼ਾਇਦ ਥੋੜੇ ਬਹੁਤੇ ਕਰਵਾਤੇ ਸੀ ਹਨਾ, ਥੋੜੇ ਟੈਸਟ ਤਾਂ ਹੋ ਗਏ ਸੀਗੇ।
ਹਾਂਜੀ, ਟੈਸਟ ਮੇਰੇ ਬੱਚੇ ਦੇ ਕਰਵਾਤੇ ਸੀ ਤੁਸੀਂ? ਹਾਂਜੀ, ਟੈਸਟ।
ਇਹ ਭੈਣ ਤੇ ਮੈਂ ਟੈਸਟ ਕਰਵਾਤਾ, ਮੈਂ ਕਿਹਾ ਜੇ ਥੋੜੀ ਬਹੁਤੀ ਸੇਵਾ ਹੋਊਗੀ ਨਾ ਫੇਰ ਵੀ ਆਊਗੀ, ਤੁਸੀਂ ਮੈਂ ਇੱਥੇ ਮਿਲਦਾ, ਤੁਸੀਂ ਇੱਥੇ ਆ ਜਾਓ, ਮੈਂ ਸੇਵਾ ਕਰਾ ਦੂੰ। ਇਹ ਭੈਣ ਮੈਂ ਫਿਰ ਤੁਸੀਂ ਉਧਰ ਚਲੇ ਗਏ ਹਨਾ, ਡੋਨਰ ਆਇਆ ਨਹੀਂ, ਡੋਨਰ ਆਇਆ ਨਹੀਂ, ਵੀਰ ਉਹ ਐਨਜੀਓ ਕੋਲ ਚਲੇ ਗਏ ਔਰ ਉਹ ਸਾਡਾ ਭਰਾ ਇਕੱਠੇ ਰਹੇ, ਜਿਹਨੂੰ ਮੈਂ ਇਸ ਐਨਜੀਓ 'ਚ ਜਦੋਂ ਉਹਨੂੰ ਲਿਆਉਣ ਵਾਲਾ ਕੌਣ ਸੀ?
ਹਾਂਜੀ
ਗੁਰਿੰਦਰ ਵੀਰ ਨੂੰ ਲਿਆਉਣਾ ਪ੍ਰਮਾਤਮਾ ਹੁੰਦਾ, ਪਰ ਆਪਾਂ ਇੱਕ ਜਰੀਆ ਬਣਦੇ ਆ ਕਿ ਜਿਹਨੂੰ ਅੱਗੇ ਰੱਖ ਕੇ ਆਪਾਂ ਲਾਇਆ ਹੋਵੇ ਕਿ ਯਾਰ ਭਰਾ ਤੇਰੇ ਨਾਲ ਆ, ਤੂੰ ਕਰ ਕੰਮ। ਔਰ ਉਹ ਵੀਰ ਠੀਕ ਆ ਤੁਹਾਡੀ ਨਹੀਂ ਬਣੀ, ਤੁਹਾਡੀ ਆਪਸ 'ਚ ਨਹੀਂ ਬਣਦੀ ਹਨਾ, ਤੁਸੀਂ ਇੱਕ ਦੂਜੇ ਨੂੰ ਮਾੜਾ ਕਿਉਂ ਕਹਿਣਾ? ਜ਼ਿੰਦਗੀ ਦੇ ਵਿੱਚ ਇੰਨਾ ਤਲਖੀ ਨਾਲ ਕਦੇ ਕਿਸੇ ਨੂੰ ਨਾ ਬੋਲੋ ਕਿ ਜਦੋਂ ਬਾਜ਼ਾਰ 'ਚ ਲੰਘਦੇ ਹੋਈਏ ਇੱਕ ਦੂਜੇ ਨੂੰ ਵੇਖ ਕੇ ਸ਼ਰਮ ਆ ਜੀ। ਇੰਨਾ ਕਿ ਸ਼ਬਦਾਂ ਦੀ ਮਰਿਆਦਾ ਰੱਖ ਲਿਆ ਕਰੋ ਬਾਈ ਕਿ ਕੱਲੋ ਘੱਟੋ ਘੱਟ ਕੱਲ੍ਹ ਜਦੋਂ ਬਾਜ਼ਾਰ 'ਚ ਮਿਲੀਏ ਨਾ ਇੱਕ ਦੂਜੇ ਨੂੰ ਮਿਲ ਕੇ ਸਤਿ ਸ਼੍ਰੀ ਅਕਾਲ ਬੁਲਾਉਣ ਜੋਗੇ ਰਹਿ ਜਾਈਏ। ਤੇ ਜਦੋਂ ਮੈਂ ਇਹ ਭੈਣ ਦੀ ਵੀਡੀਓ ਪਾਈ, ਉਹ ਭੈਣ ਡੋਨਰ ਮੇਰੇ ਕੋਲੇ ਆਇਆ ਨਹੀਂ ਸੀ ਕੋਈ, ਇਹ ਭੈਣ ਉਧਰ ਚਲੀ ਗਈ। ਉਹ ਵੀਰ ਕੀ ਵੀਡੀਓ ਪਾ ਰਿਹਾ ਕੈਪਸ਼ਨ ਲਿਖ ਕੇ ਉੱਤੇ ਕਿ ਠੱਗ ਐਨਜੀਓ ਨਾਲ ਭੈਣ ਦਾ ਬੱਚਾ ਮਾਰ ਦੇਣਾ ਸੀ, ਕਾਹਦੇ ਕਰਕੇ? ਕਿ ਸਿਰਫ ਸੇਵਾ ਨਹੀਂ ਕਰਾਈ, ਵੀਡੀਓ ਪਾ ਦਿੱਤੀ। ਔਰ ਅੱਜ ਭੈਣ ਇਹ ਉਸੇ ਵੀਰ ਨੂੰ ਕਹਿ, ਅੱਗੇ ਕੀ ਹੋਇਆ ਭੈਣ?
ਵੀਰ ਜੀ, ਮੈਂ ਉਹਨਾਂ ਨੂੰ ਫਿਰ ਉਹਨਾਂ ਨੇ ਨਾ ਪੈਸੇ ਮੈਨੂੰ ਦਿੱਤੇ, ਕੋਈ ਦੇ ਕੇ ਗਿਆ ਮਦਦ, ਤਾਂ 3000 ਰੁਪਈਆ ਮੈਨੂੰ ਨਾ ਉਹਨਾਂ ਨੇ ਮੇਰੇ ਹੱਥੋਂ ਹੀ ਫੜ ਕੇ ਏਦਾਂ ਹੀ ਕੋਈ ਫੜਾ ਕੇ ਗਿਆ, ਨਾਲ ਹੀ ਉਹਨਾਂ ਨੇ ਮੇਰੇ ਹੱਥੋਂ ਫੜ ਲਏ, ਫੜ ਕੇ ਤਾਂ ਦਵਾਈ ਵਾਲੇ ਨੂੰ ਫੜਾਤੇ।
ਹੂੰ ਚਲੋ ਹਾਂ
ਅਸੀਂ ਉਹਨਾਂ ਕੋਲ ਦਵਾਈ ਲੈਣ ਜਾਂਦੇ ਸੀ, ਉਹ ਸਾਨੂੰ ਕਹਿੰਦੇ ਸੀ, ਜਦੋਂ ਜਾਈਦਾ ਸੀ ਦੁਕਾਨ ਬੰਦ ਰਹਿੰਦੀ, ਬੰਦ ਰਹਿੰਦੀ ਸੀ। ਜਦੋਂ ਅਸੀਂ ਫੋਨ ਕੀਤਾ, ਕਹਿੰਦੇ ਅਸੀਂ ਤੁਹਾਡਾ ਠੇਕਾ ਲਿਆ ਆ, ਜੋ ਸਾਨੂੰ ਗਲਤ ਬੋਲਣ ਲੱਗ ਗਏ। ਤਾਂ ਅਸੀਂ ਫਿਰ ਹਾਰ ਕੇ ਗਏ ਨਹੀਂ ਦੁਬਾਰਾ ਦਵਾਈ ਲੈਣ।
ਹੂੰ
ਫਿਰ ਇੱਕ ਦਿਨ ਨਾ ਬੱਚੇ ਦੇ ਸਾਡੇ ਉਹਨਾਂ ਨੇ ਟੈਸਟ ਲਿਖਤੇ ਡਾਕਟਰਾਂ ਨੇ। ਅਸੀਂ ਕਿਹਾ ਵੀ ਸਾਨੂੰ ਨਾ ਟੈਸਟਾਂ ਲਈ ਪੈਸੇ ਦੇ ਦਿਓ, ਤੇ ਕਹਿੰਦੇ ਅਸੀਂ ਟੈਸਟਾਂ ਲਈ ਪੈਸੇ ਨਹੀਂ ਦਿੰਦੇ, ਅਸੀਂ ਦਵਾਈਆਂ ਦਿੰਦੇ ਆ।
ਹੂੰ
ਤੇ ਵੀਰ ਜੀ, ਜੇ ਪੈਸੇ ਦਿੱਤੇ ਆ ਤਾਂ ਇਹਦਾ ਮਤਲਬ ਥੋੜੀ ਹੈ ਕਿ ਬੱਚੇ ਨੂੰ ਟੈਸਟ ਦੇ ਵੀ ਜ਼ਰੂਰਤ, ਡਾਕਟਰਾਂ ਨੇ ਜਿਹੜੇ ਦਵਾਈ ਦੀ ਜ਼ਰੂਰਤ ਦਿੱਤੀ ਡਾਕਟਰਾਂ ਨੇ ਉਸੇ ਨੇ ਮੰਗਣੇ।
ਹੂੰ ਹੂੰ ਹੁਣ ਅੱਛਾ, ਹੁਣ ਉਹ ਭਰਾ ਨੇ ਕੀ ਕੀਤਾ ਲਾਈਵ ਇਸ ਕਰਕੇ ਭਾਈ ਕਿ ਗੁਰਿੰਦਰ ਨੇ ਇਹਨਾਂ ਦਾ ਬੱਚਾ ਮਾਰ ਦਿੱਤਾ।
ਤੇ ਮੈਂ ਵੀਰ ਜੀ ਉਹਨਾਂ ਕੋਲ ਪੈਸੇ ਮੰਗੇ, ਉਹਨਾਂ ਨੇ ਮੈਨੂੰ ਦਿੱਤੇ ਹੀ ਨਹੀਂ ਪੈਸੇ। 3000 ਰੁਪਇਆ ਉਹ ਰੱਖ ਹੀ ਗਏ।
ਬੱਚਾ ਲੈ ਠੀਕ ਸੀਗਾ, ਇੱਕ ਮਾਂ ਦੇ ਮੂਹਰੇ ਆਪਾਂ ਹੀ ਕਹਿ ਰਹੇ ਹਾਂ ਕਿ ਠੱਗ ਐਨਜੀਓ ਨੇ ਬੱਚੇ ਮਾਰ।
ਨਹੀਂ, ਜਦੋਂ ਮੈਂ ਇੱਕ ਸਾਲ ਪਹਿਲਾਂ ਬੱਚੇ ਨੂੰ ਮੈਂ ਪੂਰੀ ਤਰ੍ਹਾਂ ਬੱਚਾ ਇੱਥੋਂ ਠੀਕ ਠਾਕ ਬੀਬੀ ਨਾਨਕੀ ਹਸਪੀਟਲ ਦੇ ਵਿੱਚੋਂ ਠੀਕ ਠਾਕ ਬੱਚਾ ਪੂਰਾ ਲੈ ਕੇ ਗਈ ਮੈਂ।
ਹੂੰ ਬਾਅਦ ਚੋਂ ਡੈਥ ਹੋ ਗਈ ਹੈ ਨਾ।
ਹਾਂਜੀ, ਬੱਚੇ ਨੂੰ ਨਾ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਆ।
ਹੂੰ
ਮੈਂ ਨਾ ਹਰਿਆਣੇ ਉੱਥੇ ਰਹਿੰਦੀ ਸੀ ਵੀਰ ਜੀ। ਮੈਂ ਤੁਹਾਨੂੰ ਨਹੀਂ ਨਹੀਂ ਵੀਰ ਜੀ, ਮੈਂ ਨਾ ਇੱਕ ਮਿੰਟ, ਮੈਂ ਇਹ ਵੀ ਮੈਂ ਕਹਿਣਾ ਚਾਹੁੰਦੀ ਕਿ ਮੇਰੇ ਪੁੱਤ ਨੂੰ ਵੀ ਇਨਸਾਫ ਮਿਲੇ।
ਚਲੋ ਉਹ ਤਾਂ ਭੈਣੇ ਲੰਬੀ ਹੋ ਜਾਣੀ ਹੈ ਵੀਡੀਓ ਤੁਹਾਡਾ। ਹਾਂ,
ਮੈਂ ਹੱਥ ਜੋੜ ਕੇ ਬੇਨਤੀ ਕਰ, ਮੇਰੇ ਨਾ ਪੁੱਤ ਨੂੰ ਨਾ ਇੱਕ ਮੈਂ ਨਾ ਸਹੁਰੇ ਆਏ ਸੀ, ਸਹੁਰੇ ਵਾਲੇ ਮੈਨੂੰ ਤੰਗ ਕਰਦੇ ਸੀ।
ਕੀ ਹੋਇਆ ਸੀ?
ਜੇਠ ਉੱਠਦਾ ਸੀ, ਉਹ ਮੈਨੂੰ ਗਾਲ ਮੰਦਾ ਕੱਢਦਾ ਸੀ, ਸਹੁਰਾ ਉੱਠਦਾ ਸੀ, ਉਹ ਮੈਨੂੰ ਗਾਲ ਮੰਦਾ ਕੱਢਦਾ ਸੀ। ਤੇ ਜਠਾਣੀ ਨੇ ਮੇਰਾ ਟਿਕਣਾ ਭਾਰੀ ਕੀਤਾ ਸੀ ਇਹਨਾਂ ਨੇ। ਤੇ ਮੈਂ ਹਾਰ ਕੇ ਨਾ ਆਪਣੇ ਪੇਕੇ ਚਲ ਗਈ ਕਿਰਾਏ ਤੇ, ਆਪਣੇ ਬੱਚੇ ਦੋਨੇ ਚੁੱਕ ਕੇ। ਤੇ ਮੇਰੇ ਪੇਕਿਆਂ ਨੇ ਕੀ ਕੀਤਾ, ਮੇਰਾ ਭਰਾ ਤੇ ਮੇਰੇ ਨਾ ਡੀਐਸਪੀ ਦਾ ਘਰ ਸੀ ਜਿੱਥੇ ਮੈਂ ਰਹਿੰਦੀ ਸੀ, ਜ਼ਿੰਮੇਵਾਰੀ ਸਾਡੇ ਪਿੰਡ ਦੇ ਨੂੰ ਹਰਮੇਸ਼ ਨਾਮ ਦੇ ਨੂੰ ਦਿੱਤੀ ਸੀ। ਤੇ ਮੈਂ ਉਹਨਾਂ ਨੇ ਮੇਰੇ ਕੋਲ ਆਏ, ਕਹਿੰਦੇ ਕਿ ਤੇਰਾ ਭਰਾ ਤੇ ਤੇਰੇ ਚਾਚੇ ਦੀ ਨੂੰਹ ਕਹਿੰਦੀ ਆ ਕਿ ਕਮਰਾ ਖਾਲੀ ਕਰ ਦੋ। ਮੈਂ ਉਹਨਾਂ ਪੈਰੀ ਨਾ, ਮੇਰਾ ਘਰ ਵਾਲਾ ਉਦੋਂ ਕੰਮ ਤੇ ਬਾਹਰ ਗਿਆ, ਮੈਂ ਉਹਨੇ ਪੈਰੀ ਬੱਚੇ ਚੁੱਕ ਕੇ ਤੇ ਚੱਲ ਗਈ।
ਅੱਛਾ,
ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੇਰੇ ਬੱਚਿਆਂ ਨੂੰ ਦੁੱਧ ਦਿੰਦੇ ਆ, ਮੇਰੇ ਬੱਚਿਆਂ ਨੂੰ ਰੋਟੀ ਦਿੰਦੇ ਤੇ ਮੇਰੇ ਬੱਚੇ ਦਾ ਕਿਰਾਇਆ ਦਿੰਦੇ?
ਹਾਂਜੀ।
ਉਹਨਾਂ ਦਾ ਬੇਟਾ ਆਇਆ, ਉਹਨਾਂ ਨੇ ਮੇਰੇ ਪਿੱਛੋਂ ਬਾਲ ਫੜੇ ਆ, ਉਹ ਮੇਰੇ ਉੱਪਰ ਹੀ ਡਿੱਗ ਗਈ। ਉੱਪਰ ਡਿੱਗਣ ਨਾਲ ਮੇਰਾ ਬੱਚਾ ਘੁੱਟਿਆ ਗਿਆ, ਘੁੱਟ ਕੇ ਥੱਲੇ ਡਿੱਗ ਗਿਆ।
ਵਾਹਿਗੁਰੂ।
ਭਰਾ ਆਇਆ, ਭਰਾ ਨੇ ਬਾਲਾਂ ਸਣੀ ਘੜੀਸਿਆ। ਭੈਣ ਆਈ, ਭੈਣ ਨੇ ਸਿਰ 'ਚ ਚੱਪਲਾਂ ਮਾਰੀਆਂ। ਜੀਜਾ ਆਇਆ, ਜੀਜੇ ਨੇ ਹੱਥੀ ਪਿਆ। ਇਹਨਾਂ ਨੇ ਰਲ ਕੇ ਮੇਰਾ ਪੁੱਤ ਮਾਰਿਆ ਆ, ਇਹਨਾਂ ਨੇ ਮੇਰਾ ਰਲ ਕੇ ਪੁੱਤ ਮਾਰਿਆ। ਹਾਲੇ ਤੱਕ ਵੀ ਮੇਰੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੁਛ ਵੀ ਮੇਰੀ ਸੁਣਵਾਈ ਨਹੀਂ ਹੋਣ ਲਈ। ਮੈਂ ਵੀਰ ਜੀ ਇਹ ਕਹਿੰਦੀ ਕਿ ਮੈਂ ਗੁਰੂ ਘਰ ਦੇ ਵਿੱਚ ਖੜੀ ਆ ਤੇ ਮੇਰੇ ਵੱਧ ਤੋਂ ਵੱਧ ਜੋ ਵੀ ਮੇਰੇ ਵੀਰ ਦੇਖਦੇ, ਮੇਰੀ ਸੁਣਵਾਈ ਕਰਾ ਦਿਓ, ਮੇਰੇ ਪੁੱਤ ਨੂੰ ਇਨਸਾਫ ਦਵਾ ਦਿਓ। ਮੈਂ ਇਨਸਾਫ
ਅੱਜ ਕੱਲ ਕਾਨੂੰਨ ਕਿਹਦਾ ਬਈ? ਕਾਨੂੰਨ ਅਮੀਰਾਂ ਦਾ ਹੀ ਆ।
ਮੰਗਦੀ ਆਪਣੇ ਪੁੱਤ ਦੀ ਆ ਝੋਲੀ ਅੱਡ ਕੇ ਇਨਸਾਫ ਮੰਗਦੀ ਮੈਂ।
ਇੱਕ ਭੈਣ ਨੇ ਬੱਚੇ ਨੂੰ।
ਹਾਲੇ ਤੱਕ ਵੀ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਿਆ। ਮੈਂ ਏਦਾਂ ਹੀ ਧੱਕੇ ਖਾਨੀ ਆ, ਤੁਰੀ ਫਿਰਦੀ ਆ ਇਨਸਾਫ ਲਈ, ਏਦਾਂ ਹੀ ਤੁਰੀ ਫਿਰਦੀ।
ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ, ਜੇ ਕੋਈ ਕਮਿਸ਼ਨਰ ਤੱਕ ਇਹ ਵੀਡੀਓ ਪਹੁੰਚ ਰਹੀ ਆ, ਕਿਸੇ ਕਮਿਸ਼ਨ ਤੱਕ, ਤਾਂ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਮਾਂ ਜਿਹੜੀ ਇਨਸਾਫ ਲਈ ਭੜਕ ਰਹੀ ਆ ਬਾਈ, ਉਹ ਭੈਣ ਆਪਣਾ ਇਨਸਾਫ ਉਹਨੂੰ ਮਿਲ ਜੇ।
ਮੇਰੇ ਪੁੱਤ ਨੂੰ ਦੇਖੋ ਇਨਸਾਫ ਮਿਲ।
ਮੇਰੀ ਬੇਨਤੀ ਕਰੂੰਗਾ, ਮੈਂ ਬੇਨਤੀ ਹੱਥ ਜੋੜਦਾ ਬਾਈ, ਠੀਕ ਆ, ਅੱਜ ਦੇ ਵਿੱਚ ਆਪਾਂ ਸਮਾਜ ਸੇਵੀ ਕੈਮਰੇ ਤੇ, ਜਿੱਦਾਂ ਬੰਦਾ ਕੈਮਰੇ ਤੇ ਹੋਰ ਹੁੰਦਾ, ਕੈਮਰੇ ਚਾਹੇ ਉਹ ਕੋਈ ਵੀ ਬੰਦਾ, ਕੈਮਰਾ ਜਦੋਂ ਹੀ ਬੰਦ ਹੁੰਦਾ ਉਦੋਂ ਹੀ ਅਸੀਂ ਭੁੱਲ ਜਾਂਦੇ ਆ। ਆਪਾਂ ਵੀਡੀਓ 'ਚ ਕਹਿੰਦੇ ਕਿ ਆਹ ਦੇਖੋ ਜੀ ਇਨਸਾਨੀਅਤ ਦੀ ਮੌਤ ਹੋ ਰਹੀ ਆ। ਜਦੋਂ ਇਦਾਂ ਦੀ ਮਾਵਾਂ ਦਵਾਈਆਂ ਲੋ ਆਪਾਂ ਕਹਿੰਦੇ ਆ ਕਿ ਛੱਡ, ਅਸੀਂ ਨਹੀਂ ਤੇਰਾ ਮਰੀਜ਼ ਕਰਨਾ, ਉਦੋਂ ਇਨਸਾਨੀਅਤ ਦੀ ਮੌਤ ਨਹੀਂ ਹੁੰਦੀ, ਸਿਰਫ ਇਸ ਕਰਕੇ ਕਿ ਤੂੰ ਗੁਰਿੰਦਰ ਦਾ ਮਰੀਜ਼ ਆ। ਮੈਂ ਬੇਨਤੀ ਕਰੂੰਗਾ ਬਈ, ਪਹਿਲਾਂ ਵੀ ਮੈਂ ਅੱਜ ਬੋਲਿਆ, ਅੱਜ ਉਹ ਵੀਰਾਂ ਨੂੰ ਸ਼ਾਇਦ ਗੁੱਸਾ ਵੀ ਲੱਗਦਾ ਹੋਊਗਾ, ਮੇਰੇ ਖਿਲਾਫ ਤਾਂ ਇਹਨਾਂ ਨੇ ਤਿੰਨ ਚਾਰ ਵੀਡੀਓ ਪਾਈਆਂ ਹੋਣੀਆਂ। ਪਹਿਲੀ ਵੀਡੀਓ ਤਾਂ ਭੈਣ ਦੇ ਬੱਚੇ ਦੀ ਪਾਤੀ ਸੀਗੀ ਕਿ ਠੱਗ ਐਨਜੀਓ ਨੇ, ਕੈਪਸ਼ਨ ਦੇਖੋ ਉੱਤੇ ਲਿਖਿਆ ਕਿ ਮਰੀਜ਼ ਮਾਰਤਾ ਜੀ। ਮੈਂ ਇਹਦੀ ਭੈਣ ਦੀ ਵੀਡੀਓ ਪਾਈ ਆ, ਅਗਲੇ ਦਿਨ ਹੀ ਉਹ ਵੀਡੀਓ ਪਾ ਰਹੇ ਆ। ਫਿਰ ਵੀਰ ਕਹਿੰਦੇ ਕਿ ਅਸੀਂ ਤੇਰੇ ਤੇ ਨਹੀਂ ਬੋਲੇ। ਲੈ, ਮੈਂ ਵੀਡੀਓ ਪਾਈ ਆ, ਮੈਨੂੰ ਤੁਸੀਂ ਕਹਿ ਰਹੇ ਆ, ਜਾਂ ਤਾਂ ਕਹੋ ਕਿ ਬਈ ਅਸੀਂ ਤੇਰੇ ਤੇ ਹੀ ਬੋਲੇ ਆ। ਔਰ ਉਦੋਂ ਵੀ ਮੈਂ ਚੁੱਪ ਰਿਹਾ, ਤੁਸੀਂ ਸਬਰ ਦੇਖੋ, ਮੈਂ ਫੇਰ ਵੀ ਨਹੀਂ ਬੋਲਿਆ। ਫਿਰ ਵੀਰਾਂ ਨੇ ਮਹੀਨੇ ਬਾਅਦ ਫੇਰ ਪਾਤੀ ਕਿ ਇੱਥੇ ਠੱਗ ਐਨਜੀਓ ਖੜਦੀ, ਐਂ ਖੜਦਾ ਜੀ, ਉਹ ਖੜਦਾ, ਜੇ ਕਰਦਾ। ਮੈਂ ਫੇਰ ਵੀ ਮੈਂ ਕਿਹਾ ਛੱਡ ਯਾਰ, ਸਭ ਤੋਂ ਬੰਦਾ ਆਪਣੇ ਮੂੰਹੋਂ ਬੋਲ ਕੇ ਜਵਾਬ ਦਿੱਤਾ ਕਿ ਕੀ ਦਿੱਤਾ। ਕੰਮ ਹੀ ਐਸਾ ਕਰੋ ਕਿ ਤੁਹਾਡਾ ਕੰਮ ਜਵਾਬ ਹੋਵੇ, ਕਿਉਂਕਿ ਕਿੰਨਾ ਟਾਈਮ ਵੈਸੇ ਵੀ ਆਪਾਂ ਜਲੂਸ ਕੱਢਦੇ ਚੰਗੇ ਥੋੜੋ ਲੱਗਦੇ ਆ। ਪਰ ਕਹਿ ਲਓ ਕਿ ਜਦੋਂ ਬੰਦਾ ਮਜਬੂਰ ਹੋ ਜਾਂਦਾ, ਸਿਰਫ ਤੁਸੀਂ ਇਸ ਕਰਕੇ ਮੋੜ, ਕਿੰਨਾ ਦੁੱਖ ਮੈਨੂੰ ਆਪ ਨੂੰ ਲੱਗਿਆ ਕਿ ਜਦੋਂ ਮੈਨੂੰ ਓਨਾ ਦੁੱਖ ਉਦੋਂ ਨਹੀਂ ਲੱਗਾ ਸੀ ਜਦੋਂ ਇਹਨਾਂ ਨੇ ਕਿਹਾ ਗੁਰਿੰਦਰ ਨੇ ਮੁੰਡਾ ਮਾਰਤਾ ਜੀ, ਆਹ ਦੇਖੋ ਜੀ, ਆਹ ਠੱਗ ਆ ਜੀ, ਜੇ ਆ ਉਹ ਆ। ਜਿੰਨਾ ਦੁੱਖ ਇਸ ਕਰਕੇ ਸਿਰਫ ਲੱਗਾ ਹੀ ਮਾਤਾ ਦਾ, ਮੈਂ ਲਾਈਵ ਤਾਂ ਹੋ ਰਿਹਾ ਇਸ ਕਰਕੇ ਕਿ ਮਾਤਾ ਨੂੰ ਸਿਰਫ ਜਵਾਬ ਦਿੱਤਾ, ਇੱਕ ਮਰੀਜ਼ ਨੂੰ ਜਵਾਬ ਦਿੱਤਾ ਕਿ ਤੂੰ ਗੁਰਿੰਦਰ ਕੋਲ ਜਾਨੀ, ਅਸੀਂ ਤੇਰੀ ਮਦਦ ਨਹੀਂ ਕਰਨੀ। ਸ਼ਾਬਾਸ਼ ਏ ਬਈ। ਮੇਰੀ ਬੇਨਤੀ ਆ ਬਈ, ਇਦਾਂ ਦੇ ਸਾਡੇ ਕੋਲੇ ਬਹੁਤ ਮਰੀਜ਼ ਆਉਂਦੇ ਆ, ਜੇ ਤੁਸੀਂ ਸੇਵਾ ਕਰਨੀ ਚਾਹੁੰਦੇ ਆ ਤਾਂ ਅਸੀਂ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਰਬਾਰ ਸਾਹਿਬ ਜਲਿਆਂਵਾਲੇ ਬਾਗ ਕੋਲੇ ਡਾਕਘਰ ਅੱਗੇ ਮਿਲਦੇ ਆ। ਤੁਸੀਂ ਇੱਥੇ ਆਪ ਆ ਕੇ ਮਰੀਜ਼ਾਂ ਨੂੰ ਮਿਲ ਕੇ ਸੇਵਾ ਕਰ ਸਕਦੇ ਆ। ਇੱਥੇ ਮਰੀਜ਼ ਖੜੇ ਹੁੰਦੇ ਆ, ਇੱਥੇ ਪੈਸੇ ਜੇ ਕਿਸੇ ਨੇ ਦੇਣੇ ਆ, ਜੇ ਤੁਸੀਂ ਕਿਸੇ ਮਰੀਜ਼ ਦਾ ਨੰਬਰ ਵੀ ਲੈਣਾ ਚਾਹੋਗੇ ਕਿ ਬਾਈ ਜੀ ਆਹ ਮਰੀਜ਼ ਦਾ ਤਾਂ ਤੁਸੀਂ ਸਾਨੂੰ ਨੰਬਰ ਦੇ ਦਿਓ, ਅਸੀਂ ਸਿੱਧਾ ਹੀ ਇਲਾਜ ਕਰਾ ਦਾਂਗੇ। ਤੁਸੀਂ ਆਪਣੇ ਹਸਪੀਟਲ ਜਿੱਥੇ ਮਰਜ਼ੀ ਲੈ ਜਿਓ, ਉੱਥੇ ਜਾ ਕੇ ਮਰੀਜ਼ ਦਾ ਇਲਾਜ ਕਰਾ ਦਿਓ। ਸਾਡਾ ਨੰਬਰ ਆ 90713 90714। ਮੈਨੂੰ ਲੱਗਦਾ ਕਈ ਵਾਰ ਨਾ ਤੁਹਾਨੂੰ ਪ੍ਰਮਾਤਮਾ ਜਵਾਬ, ਜਦੋਂ ਤੁਸੀਂ ਵਾਹਿਗੁਰੂ ਤੇ ਛੱਡਦੇ ਆ ਨਾ, ਤਾਂ ਵਾਹਿਗੁਰੂ ਆਪੇ ਹੀ ਤੁਹਾਡੇ ਜਿਹੜੇ ਸਵਾਲ ਹੁੰਦੇ ਉਹਨਾਂ ਦੇ ਜਵਾਬ ਤੁਹਾਡੇ ਅੱਗੇ ਖੜੇ ਕਰ ਦਿੰਦਾ। ਅੱਜ ਤੋਂ 3-4 ਸਾਲ ਪਹਿਲਾਂ ਮੇਰੇ ਬਾਰੇ ਬਹੁਤ ਕਿਹਾ ਸੀਗਾ ਕਿ ਗੁਰਿੰਦਰ ਦਰਬਾਰ ਸਾਹਿਬ ਕਿਉਂ ਖੜਦਾ। ਇਹਨਾਂ ਸਵਾਲਾਂ ਦੇ ਜਵਾਬ ਵੀ ਤੁਸੀਂ ਮੈਨੂੰ ਦੇ ਦਿਓ ਕਿ ਜਿਹੜੇ ਵੀਰ ਸਵਾਲ ਚੱਕ ਰਹੇ ਸੀ, ਅੱਜ ਆਪ ਹੀ ਉਹ ਸਵਾਲ ਬਣ ਗਏ। ਉਹਨਾਂ ਨੇ ਕਿਹਾ ਕਿ ਗੁਰਿੰਦਰ ਜੀ ਦਰਬਾਰ ਸਾਹਿਬ, ਮੈਂ ਬਹੁਤ ਵਾਰੀ ਗੁਰਿੰਦਰ ਨੂੰ, ਬਾਈ ਨੇ ਕਿਹਾ ਵੀਡੀਓ 'ਚ ਕਿ ਮੈਂ ਬਹੁਤ ਵਾਰੀ ਗੁਰਿੰਦਰ ਨੂੰ ਇਹ ਕਿਹਾ ਵਾ ਕਿ ਤੂੰ ਦਰਬਾਰ ਸਾਹਿਬ ਕਿਉਂ ਖੜਦਾ, ਤੂੰ ਸਿਰਫ ਮਰੀਜ਼ਾਂ ਨੂੰ ਵੇਹਣਾ, ਉੱਥੇ ਨਾ ਮਰੀਜ਼ ਚੱਜ ਨਾਲ ਬੈਠ ਸਕਦੇ ਆ। ਮੈਨੂੰ ਪਤਾ ਸੀ ਮਰੀਜ਼ ਇੱਥੇ ਮੈਂ ਚੰਗੀ ਤਰ੍ਹਾਂ ਬਹਾਉਂਦਾ ਵੀ ਸੀ। ਅੱਜ ਤੱਕ ਕੋਈ ਕਹਿ ਦੇਵੇ ਮਰੀਜ਼ ਨੂੰ ਚੰਗੀ ਤਰ੍ਹਾਂ ਸਾਨੂੰ ਸੁਣਿਆ ਨਹੀਂ, ਤੇ ਮੈਂ ਸੁਣ ਵੀ ਰਿਹਾ ਸੀ। ਤੇ ਕਹਿੰਦੇ ਬਈ ਤੂੰ ਉੱਥੇ ਮਰੀਜ਼ਾਂ ਨੂੰ ਚੱਜ ਨਾਲ ਸੁਣ ਨਹੀਂ ਸਕਦਾ, ਗੁਰੂ ਨਾਨਕ ਹਸਪੀਟਲ ਬਿਹਾ ਕਰ। ਮੈਂ ਕਿਹਾ ਚਲੋ ਭਰਾ ਠੀਕ ਆ, ਤੁਸੀਂ ਇਲਜ਼ਾਮ ਲਾਤਾ ਮੈਨੂੰ ਗਲਤ, ਮੈਂ ਤਾਂ ਗਲਤ ਆ। ਫਿਰ ਉਹ ਵੀਰਾਂ ਨੇ ਵੀ ਆਪਣੀ ਟੀਮ ਬਣਾਈ, ਉਹਨਾਂ ਦੀ ਟੀਮ ਗੁਰੂ ਨਾਨਕ 10 ਦਿਨ 15 ਦਿਨ ਬੈਠੀ ਵੀ। ਉਹ 15 ਦਿਨਾਂ ਤੋਂ ਬਾਅਦ ਇੱਥੇ ਦਰਬਾਰ ਸਾਹਿਬ ਹੁਣ ਕੀ ਕਾਹਤੋਂ ਖੜਦੇ ਆ ਆਪਾਂ? ਹੁਣ ਆਪਾਂ ਨੂੰ ਵੀ ਇੱਥੇ ਫਿਰ ਪੈਸੇ ਹੀ ਦਿੰਦੇ ਆ ਬਈ। ਕਹਿੰਦੇ ਜੀ ਗੁਰਿੰਦਰ ਆਪਦੇ ਪੋਸਟਰਾਂ ਤੇ ਫੋਟੋਆਂ ਲਾਉਂਦਾ। ਫੋਟੋਆਂ ਵੀ ਸਿਰਫ ਕਿਸ ਕਰਕੇ ਲਾਉਂਦੇ, ਤੁਹਾਨੂੰ ਪਹਿਲਾਂ ਦੱਸਿਆ ਵੀ ਸੀ। ਅੱਜ ਉਹੀ ਭਰਾ ਪੋਸਟਰਾਂ ਤੇ ਆਪਣੀਆਂ ਐਨਜੀਓ ਦੀਆਂ ਫੋਟੋਆਂ ਨਾਲ ਆਪਣੀਆਂ ਫੋਟੋਆਂ ਲਾ ਰਹੇ ਆ। ਕੀ ਗੱਲ, ਕੱਲ ਤਾਂ ਤੁਸੀਂ ਮੇਰੇ ਤੇ ਸਵਾਲ ਚੱਕਦੇ ਸੀਗੇ ਕਿ ਅੱਜ ਸਾਨੂੰ ਇੱਥੇ ਜਦੋਂ ਗੁਰਿੰਦਰ ਸੇਵਾ ਕਰਦਾ ਸੀ ਉਦੋਂ ਤਾਂ ਮਰੀਜ਼ਾਂ ਨੂੰ ਇੱਥੇ ਖੜ ਕੇ ਸੁਣਿਆ ਨਹੀਂ ਜਾਂਦਾ ਸੀ, ਹੁਣ ਮਰੀਜ਼ਾਂ ਨੂੰ ਆਪਾਂ ਕਿਵੇਂ ਸੁਣ ਲੈਂਦੇ ਆ? ਹੁਣ ਆਪਾਂ ਗੁਰੂ ਨਾਨਕ ਹਸਪੀਟਲ ਕਿਉਂ ਨਹੀਂ ਬਹਿੰਦੇ? ਗੁਰਿੰਦਰ ਤਾਂ ਪੋਸਟਰਾਂ ਤੇ ਫੋਟੋਆਂ ਲਾ ਕੇ ਮਸ਼ਹੂਰੀ ਕਰਦਾ ਸੀ ਤੇ ਆਪਾਂ ਅੱਜ ਹਸਪੀਟਲਾਂ ਦੇ ਵਿੱਚ ਵੀ ਪੋਸਟਰਾਂ ਤੇ ਫੋਟੋਆਂ ਲਾ, ਮੈਂ ਤਾਂ ਕਹਿੰਦਾ ਮੈਂ ਲਾਉਣਾ, ਮੈਂ ਤਾਂ ਮੁੱਕਰਦਾ ਹੀ ਨਹੀਂ। ਉਹਦਾ ਕਾਰਨ ਵੀ ਦੱਸ ਦਿੰਦੇ ਕਿ ਮਰੀਜ਼ ਨੂੰ ਸੌਖਾ ਹੋ ਜਾਂਦਾ ਲੱਭਣਾ ਜਾਂ ਕੋਈ ਬਹੁਤ ਕਾਰਨ ਦੱਸ ਦਿੰਦੇ। ਪਰ ਤੁਸੀਂ ਤਾਂ ਕਹਿੰਦੇ ਸੀ ਨਾ ਪੋਸਟਰਾਂ ਤੇ ਫੋਟੋ ਲਾਉਣੀ ਗਲਤ ਆ ਬਾਈ, ਫਿਰ ਹੁਣ ਤੁਸੀਂ ਕਿਉਂ ਲਾ ਰਹੇ ਆ? ਤੁਸੀਂ ਫਲੈਕਸਾਂ ਛਪਾ ਛਪਾ ਕੇ ਤੁਸੀਂ ਕਿਉਂ ਇੱਥੇ ਕੱਢ ਰਹੇ ਆ ਬਾਈ? ਜਵਾਬ ਜ਼ਰੂਰ ਦਿਓ। ਔਰ ਆਹ ਭੈਣ ਨੂੰ ਜੇ ਕੋਈ ਬਾਈ ਇਨਸਾਫ, ਭੈਣ ਬਹੁਤ, ਤੁਸੀਂ ਦੇਖੋ ਉਹਦਾ ਬੱਚਾ ਪੂਰਾ ਹੋ ਗਿਆ। ਔਰ ਮੈਨੂੰ ਬਹੁਤ, ਮੈਂ ਅੱਕ ਕੇ ਬੋਲਿਆ ਬਈ, ਮੇਰਾ ਬੋਲਣ ਨੂੰ ਜੀ ਨਹੀਂ ਕਰਦਾ ਸੀ, ਉਹ ਵੀ ਜਦੋਂ ਆ ਮਰੀਜ਼ ਤੇ ਗੱਲ ਆ ਗਈ ਤਾਂ। ਤੁਸੀਂ ਸੋਚੋ ਅੱਜ ਬਾਈਆਂ ਨੂੰ ਗੁੱਸਾ ਜ਼ਰੂਰ ਲੱਗ ਜੂਗਾ, ਪਰ ਜਦੋਂ ਮੇਰੇ ਖਿਲਾਫ ਇੰਨਾ ਬੋਲੇ, ਮੈਂ ਨਹੀਂ ਮੂੰਹ ਖੋਲਿਆ ਬਈ, ਕਿਉਂਕਿ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਆ ਕਿ ਬੰਦਾ ਆਪਣੇ ਮੂੰਹੋਂ ਮਿੱਠੂ ਬਣਨ ਦਾ ਕੋਈ ਫਾਇਦਾ ਨਹੀਂ ਹੁੰਦਾ। ਸਭ ਤੋਂ ਵੱਡੀ ਚੀਜ਼ ਆ ਤੁਹਾਡਾ ਕੰਮ। ਤੁਸੀਂ ਆਪਣਾ ਤੁਰਦਾ ਹੀ ਚੱਲੋ, ਇੱਕ ਦਿਨ ਆਪੇ ਵਾਹਿਗੁਰੂ ਨਿਤਾਰਾ ਕਰ ਦਿੰਦਾ ਹੁੰਦਾ ਕੀ ਸੱਚ ਆ ਤੇ ਕੀ ਝੂਠ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।